ਅੱਜ ਪਤਾ ਨਹੀਂ ਕੀ ਗੱਲ ਹੋ ਗਈ ਆ ਸਰੀਰ ਨੂੰ, ਅੱਜ ਤੇ ਉੱਠਿਆ ਨਹੀਂ ਜਾਣ ਡਿਆ, ਬਹੁਤ ਬੁਰਾ ਹਾਲ ਵਾ। ਇੱਕ ਤੇ ਬੁਖਾਰ।
ਬੀਜੀ ਖਾਧੀ ਜੀ ਰੋਟੀ ਪਾਣੀ?
ਰੋਟੀ ਪਾਣੀ ਪੁੱਤ ਮੈਂ ਕੀ ਖਾਣਾ ਸੀ, ਮੈਂ ਤੇ ਅੱਜ ਠੀਕ ਹੀ ਨਹੀਂ ਗੀ।
ਕੀ ਹੋਇਆ ਜੇ?
ਜੀ ਪਤਾ ਨਹੀਂ, ਇੱਕ ਤੇ ਮੇਰਾ ਗਲਾ ਬੜਾ ਖਰਾਬ ਹੋ ਗਿਆ ਈ, ਨਾਲ ਹੀ ਬੁਖਾਰ ਹੋ ਗਿਆ।
ਅੱਛਾ, ਤੇ ਤੁਸੀਂ ਮੈਨੂੰ ਦੱਸਦੇ ਅੱਡੇ ਤੋਂ ਦਵਾਈ ਲੈ ਆਉਂਦੇ ਢਿੱਲੋਂ ਕੋਲ।
ਦਵਾਈ ਤੇ ਘਰ ਹੈਗੀ ਸੀ ਪਈ, ਉਹ ਮੈਂ ਖਾਧੀ ਆ ਖੁਰਾਕ, ਖੁਰਾਕਾਂ ਦੋ ਤਿੰਨ ਪਈਆਂ ਨੇ ਅਜੇ।
ਅੱਛਾ ਅੱਛਾ,
ਆਹੋ, ਤੇ ਆਪੇ ਹੁਣ ਹੌਲੀ ਹੌਲੀ ਫਰਕ ਪੈਣਾ ਪੁੱਤ।
ਆਹੋ ਇਹ ਤਾਂ ਹੈ ਹੀ ਆ।
ਹਾਂ, ਯਕਦਮ ਕਿੱਥੇ, ਕੀ ਕਰਨਾ ਫਿਰ ਹੁਣ, ਮੌਸਮ ਹੀ ਇਹੋ ਜਿਹਾ ਹੋਇਆ।
ਤੇ ਓਏ ਆਹੋ, ਤੇ ਉਹ ਬੀਜੀ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ ਵੀ ਉਦੋਂ ਭੈਣ ਆਈ ਸੀ ਰਮਨ, ਤੇ ਉਹ ਕੋਈ ਗੱਲਬਾਤ ਨਹੀਂ ਕਰਦੀ, ਉਹਨੂੰ ਦੇਣਾ ਦਾਣਾ ਕੀ ਆ ਫਿਰ ਹੁਣ?
ਹਾਂ, ਆਹੋ, ਉਹਨੇ ਤੇ ਵਿਚਾਰੀ ਨੇ ਨਹੀਂ ਕੋਈ ਵੀ ਪੁੱਤ ਗੱਲਬਾਤ ਕੀਤੀ।
ਹੈਂ?
ਮੈਂ ਸਗੋਂ ਪੁੱਛਿਆ ਸੀ, ਪੁੱਤ ਰੱਖੜੀ ਤੇ ਆਉਣਾ ਵਾ ਤੂੰ, ਤੇ ਕੀ ਤੈਨੂੰ ਚਾਹੀਦਾ ਵਾ, ਕੱਪੜੇ ਬਣਾਈਏ ਕਿ ਜਾਂ ਪੈਸੇ ਪੂਸੇ ਦੇ ਦਈਏ?
ਹੂੰ ਹਾਂ,
ਉਹ ਆਂਦੀ ਵੀ ਮੰਮੀ ਮੈਨੂੰ ਨਹੀਂ ਪਤਾ, ਜੋ ਮਰਜ਼ੀ ਤੁਹਾਡੀ ਦੇ ਦਿਓ, ਮੈਂ ਕੁਛ ਨਹੀਂ ਮੰਗਣਾ।
ਉਹ ਮੈਂ ਸ਼ਾਇਦ ਤੁਹਾਡੇ ਲਾਗੇ ਬੈਠੀ ਕੋਈ ਕਹਿ ਗਈ ਹੋਏ ਵੀ ਮੰਮੀ ਮੈਨੂੰ ਸੂਟ ਚਾਹੀਦਾ ਵਾ, ਮੈਨੂੰ ਆਹ ਚਾਹੀਦਾ, ਕੁੜੀਆਂ ਪਹਿਲੋਂ ਦੱਸ ਦਿੰਦੀਆਂ ਨਾ।
ਉਹਨੇ ਨੀ ਵਿਚਾਰੀ ਨੇ ਆਖਿਆ ਮੈਨੂੰ ਕੁਛ ਵੀ, ਉਹ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਪੁੱਤ ਦੇ ਦਿਓ।
ਅੱਛਾ ਅੱਛਾ ਅੱਛਾ। ਉਹ ਮੇਰਾ ਇਰਾਦਾ ਪਤਾ ਕੀ ਸੀ?
ਹੂੰ,
ਮੇਰਾ ਇਰਾਦਾ ਇਹ ਸੀ ਵੀ ਜਦੋਂ ਉਹਦਾ ਵਿਆਹ ਹੋਇਆ ਨਾ, ਉਦੋਂ ਸਾਡਾ ਹੱਥ ਥੋੜ੍ਹਾ ਜਿਹਾ ਤੰਗ ਸੀ।
ਆਹੋ, ਹੈ ਤੇ ਏਦਾਂ ਹੀ।
ਆਹੋ, ਤੇ ਮੈਂ ਕਿਹਾ ਚੱਲ ਹੁਣ ਥੋੜ੍ਹਾ ਜਿਹਾ ਨਾ ਹੱਥ ਸੌਖਾ ਹੋਇਆ ਵਾ, ਤੇ ਮੇਰਾ ਇਰਾਦਾ ਸੀ ਚੱਲ ਸੋਨੇ ਦੀ ਕੋਈ ਚੀਜ਼ ਬਣਾ ਦਿੰਦੇ ਉਹਨੂੰ।
ਪੁੱਤ ਜੇ ਤੇ ਤੁਹਾਡੇ ਕੋਲ ਪਹੁੰਚ ਵਾ ਤੇ ਬਣਾ ਦਿਓ, ਤੇ ਜੇ ਨਹੀਂ ਪਹੁੰਚ ਤਾਂ ਤੰਗ ਹੋਣ ਦੀ ਕੋਈ ਲੋੜ ਨਹੀਂ, ਕੋਈ ਗੱਲ ਨਹੀਂ, ਫੇਰ ਬਥੇਰੇ ਦਿਨ ਵਾਰ ਆਉਣੇ ਆ, ਠੀਕ ਆ ਨਾ?
ਉਹ ਚੱਲ ਮੰਮੀ, ਕੰਮ ਤੇ ਇਹ ਚੱਲਦੇ ਰਹਿਣੇ ਆ, ਕਦੀ ਹੱਥ ਤੰਗ ਤੇ ਕਦੀ ਕੁਛ ਤੇ ਕਦੀ ਕੁਛ।
ਹੂੰ,
ਤੇ ਚੱਲ ਵਿਚਾਰੀ ਨਾ ਇਹ ਨਾ ਸੋਚੇ ਵੀ ਪਿਓ ਮੇਰਾ ਸਿਰ ਤੇ ਹੁੰਦਾ ਤੇ ਕਰਦਾ ਸਭ ਕੁਛ। ਫੇਰ ਵੀ ਅਸੀਂ ਵੱਡੇ ਭਰਾ ਭਰਜਾਈ ਆ ਕਿ ਨਹੀਂ?
ਚਲੋ ਇਹ ਆਹ ਇਹ ਤਾਂ ਗੱਲ ਹੈਗੀ ਆ।
ਤੇ ਉਹ ਮੇਰਾ ਇਰਾਦਾ ਚੱਲ ਬਣਾ ਦਿੰਦੇ ਕੁਛ ਨਾ ਕੁਛ ਥੋੜ੍ਹਾ ਬਹੁਤਾ ਉਹਨੂੰ।
ਚਲੋ ਪੁੱਤ ਜੇ ਤੁਹਾਡੇ ਕੋਲ ਫੁਰਸਤ ਪੈਂਦੀ ਆ ਤਾਂ ਠੀਕ ਆ, ਤੁਹਾਡੇ ਮਨ 'ਚ ਚਾਅ ਵਾ ਭੈਣ ਨੂੰ ਦੇਣ ਦਾ ਤੇ ਚਲੋ ਦੇ ਦਿਓ। ਵਿਆਹ 'ਚ ਵੀ ਸੋਨਾ ਵਿਚਾਰੀ ਨੂੰ ਪਿਆ ਨਹੀਂ ਸੀ, ਘੱਟ ਹੀ ਪਿਆ ਸੀ, ਐਵੇਂ ਮਾੜਾ ਮੋਟਾ ਹੀ ਕੀਤਾ ਸੀ ਗੁਜ਼ਾਰਾ।
ਓਏ ਆਹੋ, ਮੈਂ ਤਾਂ ਹੀ ਕਹਿਣ ਡਿਆ ਵਾਂ ਵੀ ਚੱਲ ਜੇ ਉਦੋਂ ਨਹੀਂ ਪਾਇਆ ਤਾਂ ਚੱਲ ਹੁਣ ਪਾ ਦਿੰਦੇ ਆ। ਚੱਲ ਫਿਰ ਮੈਂ ਕਰਦਾ ਵਾਂ ਰਮਨ ਨਾਲ ਗੱਲਬਾਤ ਕਰਕੇ ਤੇ ਫਿਰ ਲਿਆਈ ਜਾਂਦੇ ਆ ਅੱਜ।
ਚਲੋ ਹੁਣ ਚਲੋ ਤੁਹਾਡੀ ਖੁਸ਼ੀ ਆ ਪੁੱਤ, ਮੈਂ ਨਹੀਂ ਕਹਿੰਦੀ, ਮੈਂ ਤੰਗ ਨਹੀਂ ਕਰਦੀ ਤੁਹਾਨੂੰ ਵੀ ਮੇਰੀ ਧੀ ਨੂੰ ਆਹ ਦਓ ਉਹ ਦਓ, ਤੁਹਾਡੀ ਭੈਣ ਵਾ, ਤੁਹਾਨੂੰ ਕਿਹੜੀ ਮਾੜੀ ਆ, ਤੇ ਤੁਸੀਂ ਆਪਣੀ ਖੁਸ਼ੀ ਨਾਲ ਜੋ ਮਰਜ਼ੀ ਪੁੱਤ ਦੇ ਦਿਓ।
ਓਏ ਆਹੋ, ਇਹ ਤਾਂ ਹੈ ਹੀ ਆ।
ਉਹ ਵੀ ਨਹੀਂ ਤੰਗ ਕਰਦੀ, ਉਹ ਵੀ ਨਹੀਂ ਮੰਗਦੀ ਵੀ ਮੈਨੂੰ ਆਹ ਹੀ ਚਾਹੀਦਾ।
ਉਹ ਤੇ ਇਹ ਗੱਲ ਦਾ ਤੇ ਮੈਨੂੰ ਪਤਾ ਵੀ ਇਸ ਗੱਲੋਂ ਤੇ ਚੰਗੀ ਆ ਵੀ ਤੰਗ ਨਹੀਂ ਆ ਕਰਦੀ।
ਹਾਂ, ਉਹ ਨਹੀਂ ਕਰਦੀ, ਉਹਨੇ ਨਹੀਂ ਕੁਛ ਵੀ ਕਿਹਾ ਮੈਂ ਆਹ ਲੈਣਾ ਮੈਂ ਉਹ ਲੈਣਾ, ਆਂਦੀ ਵੀ ਕੋਈ ਨਹੀਂ ਮੰਮੀ, ਜੋ ਮੇਰੇ ਵੀਰ ਕੋ ਭਰਜਾਈ ਕੋ ਸਰੇਗਾ ਠੀਕ ਆ।
ਮੈਨੂੰ ਪਤਾ ਵਾ ਵੀ ਜੋ ਦੇਤਾ ਉਹਨੇ ਕਹਿਣਾ ਵੀ ਆਹ, ਚੱਲ ਕੋਈ ਨੀ, ਮੈਂ ਕਰਦਾ ਫਿਰ ਰਮਨ ਨਾਲ ਗੱਲ ਹੈ ਤੇ ਲੈ ਹੀ ਆਉਂਦੇ ਜਾ ਕੇ।
ਹਾਂ ਹਾਂ, ਚਲੋ ਕਰ ਲਓ ਜਿੱਦਾਂ ਤੁਹਾਡੀ ਮਰਜ਼ੀ ਹੈ। ਚਲੋ ਜੇ ਤੁਹਾਨੂੰ ਚਾਅ ਵਾ ਤੇ ਪੁੱਤ ਕਰ ਦੋ, ਪਾ ਦੋ ਤੁਸੀਂ, ਭੈਣ ਵਾ ਤੁਹਾਡੀ, ਫੇਰ ਕੀ ਹੋਇਆ, ਮਹਾਰਾਜ ਤੁਹਾਨੂੰ ਬਹੁਤਾ ਦੇ।
ਲੈ ਦੱਸ, ਆ ਨਾ ਬਰਸਾਤ ਜੀ ਦੇ ਨਾਲ ਨਾ ਖਰਾਬ ਜਿਹੀ ਲੱਥਦੇ ਆ। ਮੇਰਾ ਇਰਾਦਾ ਕੱਟ ਕੇ ਤੇ ਮੱਝ ਨੂੰ ਹੀ ਪਾ ਦਿੰਨੀ ਆ। ਕੀ ਕਰਨਾ ਵਾ, ਹੋਰ ਕੁਛ ਬਣਾ ਲਈ ਨੀ ਦਾਲ ਦੂਲ।
ਰਮਨ, ਇਹ ਕੀ ਕਰੀ ਜਾਣ ਡਈ ਆ?
ਕਰਨਾ ਕੀ ਆ, ਆ ਕਰੇਲੇ ਤੋੜੇ ਸੀ ਤੇ ਖਰਾਬ ਜਿਹੇ ਨਿਕਲ ਆਏ ਤੇ ਮੈਂ ਕਿਹਾ ਸੁੱਟ ਦਿੰਨੀ ਆ, ਦਾਲ ਦੂਲ ਬਣਾ ਲੈਂਦੀ ਆ ਕੋਈ ਹੁਣ।
ਅੱਛਾ ਅੱਛਾ, ਤੇ ਗੱਲ ਸੁਣ, ਮੈਂ ਬੀਜੀ ਨਾਲ ਕੀਤੀ ਆ ਸਲਾਹ।
ਹਾਂ।
ਮੇਰਾ ਇਰਾਦਾ ਵੀ ਕੁੜੀ ਨੂੰ ਨਾ ਕੋਈ ਸੋਨੇ ਦੀ ਚੀਜ਼ ਪਾ ਦਿੰਦੇ।
ਵੇਖ ਲਓ ਜੇ ਤੁਹਾਡੇ ਵਿੱਚ ਪਹੁੰਚ ਹੈਗੀ ਆ ਤੇ ਮੈਂ ਤੁਹਾਨੂੰ ਕੀ ਕਹਿਣਾ ਵਾ?
ਪਹੁੰਚ ਤੇ ਰਮਨ ਏਦਾਂ ਰਹਿੰਦੀ ਆ, ਜੇ ਪਹੁੰਚ ਵੱਲ ਵੇਖੀਏ ਫੇਰ ਨਹੀਂ ਉਹ ਬਣਨਾ ਕੁਛ ਵੀ।
ਤੁਹਾਡਾ ਕੀ ਇਰਾਦਾ ਵਾ?
ਉਹ ਮੈਨੂੰ ਇਹ ਹੀ ਮੈਂ ਕਿਹਾ ਵੀ ਜਿਉਂ ਦਾ ਵਿਆਹ ਹੋਇਆ ਵਾ ਨਾ, ਤੇ ਮੁੜ ਕੇ ਉਹਨੂੰ ਦਿੱਤਾ ਵਿਚਾਰੀ ਨੂੰ ਕੀ ਹੈ?
ਹਾਂ।
ਜੇ ਅਸੀਂ ਪੰਜ ਸੌ ਦੇਤਾ, ਹਜ਼ਾਰ ਦੇਤਾ, ਉਹ ਲੈ ਕੇ ਚੱਲ ਜਾਂਦੀ ਹੈ।
ਹਾਂ।
ਤੇ ਮੇਰਾ ਇਰਾਦਾ ਸੀ ਚੱਲ ਉਹਨੂੰ ਕੋਈ ਛਾਪ ਜਾਂ ਚੂੜੀ ਚਾੜੀ ਬਣਾ ਦਿੰਦੇ।
ਮੰਮੀ ਨਾਲ ਹੋਈ ਗੱਲ ਤੁਹਾਡੀ?
ਆਹੋ, ਮੈਂ ਕਿਹਾ ਵੀ ਆਈ ਸੀ ਮਿਲਣ ਗਿਲਣ, ਤੇ ਉਹ ਕਹਿ ਕੇ ਦੱਸਿਆ ਨਹੀਂ ਉਹਨੇ ਵੀ ਮੈਨੂੰ ਚਾਹੀਦਾ ਕੁਛ, ਕਹਿੰਦੀ ਉਹ ਉਹਨੇ ਨਹੀਂ ਕੋਈ ਗੱਲਬਾਤ ਕੀਤੀ।
ਹੂੰ। ਚੱਲ ਕੋਈ ਨੀ, ਚੱਲ ਜਾਓ ਤੁਸੀਂ ਮਾਂ ਪੁੱਤ ਤੇ ਬਣਾ ਲਿਆਓ।
ਉਹ ਠੀਕ ਨਹੀਂ ਆ ਵਿਚਾਰੀ, ਮਰਨ ਡਈ ਆ, ਤੇ ਉਹਨੇ ਕਿੱਥੇ ਜਾਣਾ। ਤੇ ਮੇਰਾ ਇਰਾਦਾ ਸੀ ਤੂੰ ਮੇਰੇ ਨਾਲ ਚੱਲਦੀ ਤੇ ਉੱਥੋਂ ਵੇਖਦੇ, ਜੇ ਛਾਪ ਚੰਗੀ ਹੋਊਗੀ ਜਾਂ ਚੂੜੀ ਜੋ ਵੀ ਹੋਊਗਾ ਲਿਆਉਣਾ ਹੋਊਗਾ, ਫਿਰ ਸਲਾਹ ਕਰਕੇ ਲਿਆਵਾਂਗੇ।
ਚੱਲ ਠੀਕ ਆ, ਕੋਈ ਗੱਲ ਨੀ, ਨਾ ਕਿਤੇ ਮੈਂ ਕੱਪੜੇ ਪਾ ਕੇ ਜੇ ਆਈ ਆ ਤੇ ਏਦਾਂ ਹੀ ਚੱਲ ਜਾਣਾ, ਚੱਲ ਜਾਂਦੇ ਆ।
ਚੱਲ ਏਦਾਂ ਹੀ ਚੱਲ।
ਚਲੋ ਫਿਰ।
ਚੱਲ ਆ ਫਿਰ।
ਚਲੋ ਚਲੋ। ਇਹ ਕਹਿਣ ਡੇ ਚੂੜੀ ਬਣਾਉਣੀ ਆ, ਚੂੜੀ ਤੇ ਸੋਨਾ ਬੜਾ ਮਹਿੰਗਾ, ਲੱਖ ਤੋਂ ਘੱਟ ਨਹੀਂ ਬਣਨੀ। ਚੱਲ ਮੈਨੂੰ ਬੁਰੀ ਬਣਨ ਦੀ ਕੀ ਲੋੜ ਵਾ, ਜੇ ਕਹਿਣ ਡਏ ਆ ਕੋਲ ਹੋਊ ਕੁਛ ਤਾਂ ਤਾਂ ਹੀ ਕਹਿਣ ਡਏ ਆ, ਚੱਲ ਜਾਂਦੀ ਆ ਨਾਲ। ਐਵੇਂ ਕਹਿਣਗੇ ਮੁੜ ਕੇ ਭਰਜਾਈ ਨੇ ਡੱਕਿਆ ਵਾ, ਜੋ ਲੈਣਗੇ ਲੈਣਗੇ, ਮੈਂ ਤਾਂ ਪਸੰਦ ਹੀ ਕਰਨੀ ਨਾਲ ਜਾ ਕੇ। ਆਹ ਪਹਿਲਾਂ ਮੱਝਾਂ ਨੂੰ ਪਾਈ ਆਵਾਂ।
ਰਮਨ, ਜਾ ਪਹਿਲਾਂ ਫੁਲਕਾ ਲੈ ਗਿਆ ਹਾਂ, ਬਾਅਦ ਚ ਕਰ ਲਈ।
ਹਾਂਜੀ। ਫੁਲਕਾ ਤੇ ਮੈਂ ਲਿਆ ਦਿੰਨੀ ਆ, ਮੇਰੀ ਗੱਲ ਸੁਣੋ ਪਹਿਲੇ।
ਹੂੰ। ਸੁਣਾਓ।
ਰੱਖੜੀ ਆ ਰਹੀ ਆ ਤੇ ਤੁਸੀਂ ਮੰਮੀ ਨਾਲ ਗੱਲ ਕਰੋ, ਮੈਂ ਰੱਖੜੀ ਬੰਨਣ ਜਾਣਾ ਹੈ, ਮੰਮੀ ਦਾ ਫੋਨ ਆਇਆ ਸੀ।
ਤੇ ਆਪ ਨੇ ਪੁੱਛਿਆ ਮੰਮੀ ਨੂੰ?
ਮੈਂ ਨਹੀਂ ਪੁੱਛਣਾ, ਮੰਮੀ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਆ, ਮੈਨੂੰ ਤਾਂ ਸ਼ਲੋਕ ਸੁਣਨ ਨੂੰ ਹੀ ਮਿਲਣੇ ਅੱਗੇ।
ਅੱਛਾ, ਪੁੱਛ ਲੈਣਾ ਸੀ ਆਪ ਹੀ, ਫਿਰ ਕੀ ਹੋਣਾ ਸੀ?
ਨਹੀਂ, ਤੁਸੀਂ ਪੁੱਛੋ ਮੰਮੀ ਨੂੰ ਤੇ ਫਿਰ ਆਪਾਂ ਚੱਲੀਏ ਤੇ ਫਿਰ ਨਾਲੇ ਬੰਨ੍ਹ ਆਵਾਂਗੇ ਰੱਖੜੀ।
ਚੱਲ ਮੈਂ ਤੇ ਗੱਲ ਕਰ ਲਵਾਂ। ਚੱਲ ਮੈਂ ਤੇ ਗੱਲ ਕਰ ਲਊ ਕੋਈ ਨੀ।
ਤੇ ਸਵੇਰੇ ਸਵਖਤੇ ਜਾਣਾ ਹੈ, ਕਹਿੰਦੇ ਕਿ ਬਾਰਾਂ ਵਜੇ ਤੋਂ ਪਹਿਲੇ ਪਹਿਲੇ ਰੱਖੜੀ ਬੰਨ੍ਹਣੀ ਹੈ। ਤੁਸੀਂ ਹੁਣ ਮੰਮੀ ਨਾਲ ਗੱਲ ਕਰਿਓ ਕਿ ਰਾਤ ਰਹਿ ਕੇ ਆਉਣਾ, ਕਿੰਨੇ ਦਿਨ ਹੋ ਗਏ ਮੈਂ ਤੇ ਗਈ ਵੀ ਨਹੀਂ ਹੈ। ਭਰਾਵਾਂ ਨੂੰ ਹੁਣ ਭੈਣਾਂ ਦਾ ਹੀ ਚਾਅ ਹੁੰਦਾ ਕਿ ਮੇਰੀ ਭੈਣ ਆਊਗੀ, ਰਾਤ ਰਹੂਗੀ, ਸਵੇਰੇ ਆਪਾਂ ਚਲੇ ਜਾਵਾਂਗੇ ਤੇ ਪਰਸੋਂ ਆ ਜਾਵਾਂਗੇ।
ਹੂੰ। ਪਹਿਲਾਂ ਪੁੱਛ ਤੇ ਲਈਏ, ਰਾਤ ਰਹਿਣ ਦੇਣਗੇ ਤਾਂ ਹੀ ਆ।
ਤੁਸੀਂ ਗੱਲ ਕਰਕੇ ਤੇ ਦੇਖਿਓ ਹੁਣ।
ਗੱਲ ਕਰ ਲਾਂਗੇ ਉਦਾਂ, ਪਰ ਮੈਨੂੰ ਨਹੀਂ ਲੱਗਦਾ ਵੀ ਰਾਤ ਰਹਿਣ ਦੇਣਾ ਵਾ।
ਚਲੋ ਗੱਲ ਤੇ ਕਰੋ, ਗੱਲ ਕਰ।
ਜਿੱਦਾਂ ਦੇ ਕੰਮ ਆ ਉਹਦੇ ਨਾਲ ਕਹਿਣਾ ਵੀ ਜਾਓ ਭਾਵੇਂ ਘੰਟੇ ਵਿੱਚ ਹੀ ਵਾਪਸ ਆਓਗੇ।
ਘੰਟੇ ਵਾਲਾ ਕੰਮ ਨਾ ਕਰਿਓ, ਮੇਰੀ ਸੁਣ ਲਓ ਗੱਲ, ਪੁੱਛਿਓ ਕਿ ਸਾਰਾ ਦਿਨ ਰਹਿਣਾ, ਫਿਰ ਸਵੇਰੇ ਜਾਣਾ ਤੇ ਸ਼ਾਮੀ ਆਉਣਾ।
ਹੂੰ। ਚੱਲ ਮੈਂ ਇੱਕ ਵਾਰੀ ਗੱਲ ਕਰਕੇ ਵੇਖ ਲਾਂਗਾ ਕੀ ਕਹਿੰਦੇ ਆ।
ਆਹੋ, ਤੂੰ ਕਿਹਾ ਤਿਉਹਾਰ ਹੈ, ਹੁਣ ਜੇ ਸਵੇਰੇ ਨਹੀਂ ਜਾਣਾ ਤੇ ਫਿਰ ਕਦੋਂ ਜਾਣਾ? ਜੇ ਸਵੇਰੇ ਰੱਖੜੀ ਹੈ ਤੇ ਜੇ ਰੱਖੜੀ ਲੰਘ ਗਈ ਤੇ ਫਿਰ ਕੀ ਕਰਨ ਜਾਣਾ ਮੈਂ ਉੱਥੇ?
ਹੂੰ।
ਕੋਈ ਗੱਲ ਨਹੀਂ, ਫਿਰ ਮੈਂ ਕਰ ਲੈਣਾ ਗੱਲ, ਕੋਈ ਨਹੀਂ।
ਮੰਮੀ ਵੀ ਮੈਨੂੰ ਉਡੀਕਣ ਦੇ ਆ, ਵੀਰਾ ਵੀ ਉਡੀਕਣ ਦਿਆ ਕਿ ਚਲੋ ਭੈਣ ਨੇ ਆਉਣਾ ਹੈ।
ਹੂੰ ਹੂੰ ਹੂੰ।
ਤੇ ਤੁਸੀਂ ਗੱਲ ਕਰੋ ਤੇ ਫਿਰ ਚੱਲੀਏ ਸਵੇਰੇ ਆਪਾਂ। ਹੁਣ ਮੈਂ ਫਿਰ ਤਿਆਰੀ ਕਰ ਲੂੰਗੀ, ਪ੍ਰੈਸ ਪ੍ਰੂਸ ਕਰਨੇ ਕੱਪੜੇ ਵਗੈਰਾ ਸਾਰਾ ਮੈਂ ਤਿਆਰੀ ਕਰ ਲੂੰਗੀ।
ਓਏ ਉਹ ਤੇ ਬਾਅਦ ਚ ਕਰੀ, ਪਹਿਲਾਂ ਗੱਲ ਤੇ ਕਰ ਲਈਏ।
ਤੁਸੀਂ ਕਰੋ ਗੱਲ ਫਿਰ।
ਆਹ ਪਹਿਲਾਂ ਗੱਲ ਕਰੇਂਗੀ ਤਾਂ ਹੀ ਆ ਕਿ ਪਹਿਲਾਂ ਕੱਪੜਿਆਂ ਦੀ ਪਾਈ ਪ੍ਰੈਸ ਕਰਕੇ ਰੱਖ ਲੈਣੇ ਆ।
ਚਲੋ ਗੱਲ ਕਰੋ ਤੇ ਸਹੀ।
ਅਗਲੇ ਨੇ ਪਤਾ ਨਹੀਂ ਜਾਣ ਦੇਣਾ ਕਿ ਨਹੀਂ ਜਾਣ ਦੇਣਾ, ਤੁਸੀਂ ਦੱਸ ਐਵੇਂ ਗਾਂਹ ਦੀ ਗਾਂਹ ਹੀ।
ਕੋਈ ਗੱਲ ਨਹੀਂ, ਰੋਟੀ ਦੀ ਗੱਲ ਹੈ ਨਾ, ਉਹ ਮੰਮੀ ਨੇ ਬਣਾ ਲੈਣੀ ਹੈ।
ਹੂੰ।
ਇੱਕ ਦਿਨ ਕੀ ਗੱਲ ਮੰਮੀ ਰੋਟੀ ਨਹੀਂ ਬਣਾ ਸਕਦੇ?
ਮੰਮੀ ਭਾਵੇਂ ਹੋਰ ਕੰਮ ਕਹਿ ਦੇ, ਆਪਣੇ ਭਰਾ ਨੂੰ ਕਹੇ ਰੱਖੜੀ ਬਣਾ ਜਾ ਕੇ।
ਐ ਵੀ ਕਹਿ ਦੇ ਐਦਾਂ ਕਿੱਦਾਂ ਕਹਿ ਦੇ, ਆਹ ਕੋਈ ਗੱਲ ਥੋੜਾ ਬਣਨੀ ਹੈ ਕਿ ਭਰਾ ਇੱਥੇ ਆਣ ਕੇ ਰੱਖੜੀ ਬਣਾ ਕੇ ਜਾਵੇ।
ਚੱਲ ਮੈਂ ਕਰਦਾ ਇੱਕ ਵਾਰੀ ਗੱਲ, ਭਲਾ ਕੀ ਕਹਿੰਦੇ ਆ।
ਚਲੋ ਠੀਕ ਆ, ਮੈਂ ਰੋਟੀ ਤੁਹਾਡੀ ਪਾ ਦਿੰਦੀ ਹਾਂ।
ਚੱਲ ਮੈਂ ਕਰ ਲੈਣਾ ਗੱਲ।
ਠੀਕ ਹੈ।
ਠੀਕ ਆ।
ਹੂੰ।
ਮੰਮੀ ਜੀ ਕਹਿਣ ਡੇ ਵੀ ਸ਼ਹਿਰ ਜਾਣਾ ਤੇ ਮੈਂ ਤੇ ਕਹਿੰਦੀ ਹਾਂ ਵੀ ਤੁਸੀਂ ਚੱਲ ਜਾਂਦੇ ਮਾਂ ਪੁੱਤ ਤੇ ਜਾ ਕੇ ਤੇ ਬਣਾ ਲਿਆਉਂਦੇ ਜੋ ਬਣਾ ਕੇ ਲਿਆਉਣਾ ਵਾ।
ਨਹੀਂ ਪੁੱਤ, ਮੈਂ ਤਾਂ ਠੀਕ ਨਹੀਂ ਅੱਜ, ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ।
ਦਵਾਈ ਖਾਧੀ ਆ?
ਦਵਾਈ ਤੇ ਖਾਧੀ ਆ, ਪਰ ਅੱਜ ਮੇਰੇ ਨਾ ਬਹੁਤ ਸਰੀਰ ਜ਼ਿਆਦਾ ਡਾਊਨ ਹੋਇਆ, ਅੱਜ ਨਹੀਂ ਮੈਂ ਜਾ ਸਕਦੀ ਕਿਤੇ। ਤੁਸੀਂ ਜਾਓ, ਤੁਹਾਨੂੰ ਤੁਹਾਨੂੰ ਕਿਹੜਾ ਪਤਾ ਨਹੀਂ ਪੁੱਤ।
ਚੱਲ ਏਦਾਂ ਕਰੋ ਫਿਰ ਤੁਸੀਂ ਆਰਾਮ ਕਰ ਲਓ ਘੜੀ ਤੇ ਅਸੀਂ ਫਿਰ ਜਾਣਾ ਆਉਣੀ ਕਰਨਾ ਵਾ, ਇਹੋ ਸਮਾਨ ਲੈਣਾ ਵਾ ਤੇ ਲੈ ਕੇ ਤੇ ਅਸੀਂ ਖਾਏ ਖੜੇ।
ਹਾਂ, ਕੋਈ ਨਹੀਂ, ਜਾਓ ਤੁਸੀਂ ਹੋ, ਮੈਂ ਲੰਮੀ ਪੈਣ ਲੱਗੀ ਹਾਂ ਬਸ।
ਚੱਲ ਠੀਕ ਆ।
ਦਵਾਈ ਖਾਧੀ ਤੇ ਤਾਂ ਕਰਕੇ ਬੈਠੀ ਹਾਂ।
ਤੇ ਉੱਠ ਕੇ ਨਾ ਰਸੋਈ 'ਚ ਕੰਮ ਕੁੰਮ ਨਾ ਕੋਈ ਕਰਿਓ, ਮੈਂ ਆਣ ਕੇ ਕਰ ਲੈਣਾ ਆਪੇ।
ਨਹੀਂ, ਕੰਮ ਮੇਰੇ ਕੋਲ ਹੋਣਾ ਹੀ ਨਹੀਂ ਅੱਜ, ਨਹੀਂ ਮੇਰੇ ਕੋਲ ਹੋਣਾ।
ਆਹ ਲੰਮੇ ਪੈ ਜਾਓ ਤੁਸੀਂ ਘੜੀ ਫਿਰ।
ਕੋਈ ਨਹੀਂ ਪੈ।
ਅੰਦਰ ਸਲਾਹਾਂ ਕਰਨ ਰਹੇ ਆ, ਕੋਈ ਸਮਝ ਨਹੀਂ ਲੱਗਣ ਡਈ ਇਹਨਾਂ ਦੀ ਵੀ ਕੀ ਕਰਨ ਰਹੇ ਆ ਇਹ। ਜਾਣ ਵਾਸਤੇ ਡਈ ਹੋਣੀ ਕਰਨ ਉਹਦੇ ਨਾਲ। ਇਹਨਾਂ ਨੀ ਗਾ ਪਤਾ ਵੀ ਸੱਸੂ ਮਾਂ ਮੇਰੀ, ਸੱਸ ਮਾਂ ਮੇਰੀ ਉੱਥੇ ਬਾਹਰ ਬੈਠੀ ਆ, ਤੇ ਮੈਂ ਉਹਦੇ ਨਾਲ ਵੀ ਸਲਾਹ ਕਰਾਂ ਜਾ ਕੇ, ਉਹਨੂੰ ਮੈਂ ਕੁਛ ਦੱਸਾਂ ਵੀ ਅਸੀਂ ਜਾਣਾ ਆ।
ਲੈ ਮੰਮੀ ਇੱਥੇ ਬੈਠੀ ਆ।
ਹਾਂਜੀ।
ਮੰਮੀ ਗੱਲ ਕਰਨੀ ਇੱਕ ਤੁਹਾਡੇ ਨਾਲ।
ਦੱਸੋ।
ਉਹ ਰਮਨ ਕਹਿਣ ਡਈ ਸੀ ਜਾਣਾ ਆ ਰੱਖੜੀ ਲੈ ਕੇ, ਸਵੇਰੇ ਰੱਖੜੀ ਆ ਤੇ ਅਸੀਂ ਰਾਤ ਰਹਿਣਾ ਵਾ, ਤੇ ਰਾਤ ਰਹਿ ਕੇ ਤੇ ਅਗਲੇ ਦਿਨ ਆ ਜਾਵਾਂਗੇ।
ਹੂੰ। ਤੇ ਮੇਰੀ ਗੱਲ ਸੁਣ, ਉਧਰੋਂ ਫਿਰ ਮੁੜ ਕੇ ਜੇ ਰਾ- ਇਹਨੂੰ ਰਮਨ ਨੂੰ ਫੋਨ ਆਇਆ ਵਾ ਤੇ ਫੋਨ ਮੇਰੇ ਭਰਾ ਦਾ ਵੀ ਆਇਆ, ਮੈਂ ਹਲੇ ਹੁਣ ਫੋਨ ਸੁਣ ਕੇ ਹਟੀ ਆ।
ਹੂੰ ਤੇ ਤੁਸੀਂ ਵੀ ਜਾਣਾ ਵਾ?
ਤੇ ਹੁਣ ਮੈਂ ਵੀ ਜਾਣਾ ਵਾ ਰੱਖੜੀ ਲੈ ਕੇ।
ਤੇ ਤੁਸੀਂ ਵੀ ਚਲ ਗਏ ਤੇ ਅਸੀਂ ਵੀ ਚਲ ਗਏ ਤੇ ਘਰ ਕਿੰਨੇ ਰਹਿਣਾ ਫਿਰ?
ਮੈਨੂੰ ਹੋ ਆਉਣ ਦੋ ਨਾ।
ਤੇ ਮੁੜ ਕੇ ਰੱਖੜੀ ਲੰਘ ਜਾਣੀ, ਫਿਰ ਜਾਣ ਦਾ ਕੀ ਫਾਇਦਾ?
ਤੁਸੀਂ ਬਾਅਦ ਚ ਚੱਲ ਜਿਓ, ਮਹੀਨਾ ਪੂਰਾ ਰੱਖੜੀਆਂ ਦਾ ਹੀ ਹੁੰਦਾ ਆ।
ਅੱਛਾ, ਮਹੀਨਾ ਪੂਰਾ ਰੱਖੜੀਆਂ ਦਾ ਹੁੰਦਾ ਤੇ ਤੁਸੀਂ ਚਲ ਜਾਓ ਬਾਅਦ ਚ।
ਮੈਂ ਨੀ ਬਾਅਦ ਚ ਜਾਣਾ, ਮੈਂ ਪਹਿਲੋਂ ਹੋ ਕੇ ਆਉਣਾ ਆ।
ਹੂੰ। ਲੈ ਦੱਸ, ਆਹ ਤਾਂ ਨਵਾਂ ਹੀ ਚੱਕਰ ਪੈ ਗਿਆ ਫਿਰ।
ਤੇ ਸਲਾਹਾਂ ਤੁਸੀਂ ਇਹੋ ਕਰਨ ਰਹੇ ਕਿ ਚੁੱਪ ਕੀਤੇ ਅੰਦਰ ਬੈਠੇ?
ਸਲਾਹ ਕੀ ਕਰਨੀ, ਉਹ ਤਾਂ ਡਈ ਕਹਿਣ ਆਂਦੀ ਵੀ ਚੱਲ ਸਵੇਰੇ ਸਵਖਤੇ ਹੀ ਚੱਲ ਜਾਂਗੇ ਤੇ ਰਾਤ ਰਹਿ ਕੇ ਤੇ ਅਗਲੇ ਦਿਨ ਆ ਜਾਂਗੇ।
ਹੂੰ। ਤੇ ਮੇਰੇ ਲਾਗੇ ਕੋਈ ਗੱਲ ਵੀ ਨਹੀਂ ਕੀਤੀ, ਨਾ ਸਵੇਰ ਦੀ ਕੀਤੀ ਤੇ ਨਾ ਮੁੜ ਕੇ ਆ ਕੇ ਚਾਹ ਪੀਂਦੀ ਨੇ ਕੋਈ ਗੱਲ ਕੀਤੀ ਮੇਰੇ ਲਾਗੇ ਬੈਠੀ ਨੇ।
ਉਹਨੂੰ ਤਾਂ ਵੈਸੇ ਮੈਨੂੰ ਲੱਗਦਾ ਤੁਹਾਡੇ ਨਾਲ ਗੱਲ ਕਰਨ ਲੱਗਾ ਡਰ ਲੱਗਦਾ ਤੇ ਉਹ ਤਾਂ ਹੀ ਮੇਰੇ ਨਾਲ ਡਈ ਸਲਾਹ ਕਰਨ ਕਿ ਤੁਸੀਂ ਜਾ ਕੇ ਗੱਲ ਕਰੋ ਮੰਮੀ ਨਾਲ।
ਉਹਦੇ ਲ- ਕੱਪੜੇ ਲੱਗੀ ਪ੍ਰੈਸ ਕਰਨ ਤੇ ਆਂਦੀ ਮੈਂ ਲੱਗੀ ਬੈਗ 'ਚ ਪਾਉਣ, ਵੀ ਗੱਲ ਕਰਕੇ ਆਓ ਮੰਮੀ ਨਾਲ।
ਮੈਂ ਪਹਿਲਾਂ ਹੋ ਕੇ ਆਉਣੀ ਤੇ ਫਿਰ ਜਾ ਕੇ ਫਿਰ ਚੱਲ ਜਾਓ ਤੁਸੀਂ।
ਲੈ ਫਿਰ ਹੁਣ ਉਹਨੂੰ ਕੀ ਹੁਣ ਉਹਨੂੰ ਕੀ ਕਵਾਂ ਮੈਂ ਫਿਰ?
ਆਹੋ, ਰੱਖੜੀ ਲੈ ਕੇ ਮੈਨੂੰ ਪਹਿਲਾਂ ਜਾ ਲੈਣ ਦਿਓ। ਹੁਣ ਉਹਨੂੰ ਆਹ ਮੰਮੀ ਆਂਦੀ ਆ ਵੀ ਹਜੇ ਬਾਅਦ ਚ ਜਾਣਾ ਵਾ, ਹਜੇ ਨੀ ਗਾ ਜਾਣਾ ਤੂੰ ਅੱਜ।
ਮਾਤਾ ਮੇਰੀ ਸੁਣ ਗੱਲ, ਜਦੋਂ ਨੋਵਾਂ ਆਣ ਨਾ ਫਿਰ ਬਹੁਤਾ ਆਈਡੀਆ ਨਹੀਂ ਕਰੀਦੀਆਂ ਵੀ ਜੇ ਉਹਨੇ ਕਹਿ ਤਾ ਵਾ ਜਾਣ ਨੂੰ ਤੇ ਜਾਣਦੇ ਹਾਂ।
ਹਾਂਜੀ। ਹੂੰ।
ਅੱਗੇ ਸਾਰੀ ਉਮਰ ਰੱਖੜੀਆਂ ਬੰਨ੍ਹਦੀ ਰਹੀ ਆ, ਜੇ ਇੱਕ ਵਾਰੀ ਨਾ ਜਾਏਂਗੀ ਤੇ ਫਿਰ ਕੀ ਹੋ ਜਾਊਗਾ?
ਉਹਨੇ ਮੈਨੂੰ ਕਿਉਂ ਨੀ ਫਿਰ ਪੁੱਛਿਆ ਆਣ ਕੇ?
ਚੱਲ ਉਹਨੇ ਨਹੀਂ,
ਤੈਨੂੰ ਨਹੀਂ ਝੁੱਡੂ ਜਿਹਾ ਤੂੰ ਆਪ ਜੂ ਆ ਗਿਆ ਤੇ ਉਹਨੂੰ ਕਿਉਂ ਨੀ ਭੇਜਿਆ ਮੇਰੇ ਕੋਲ?
ਉਹਨੂੰ ਮੈਂ ਕੀ ਭੇਜਣਾ ਸੀ, ਉਹਦੇ ਵਿਚਾਰੀ ਡਰਦੀ ਆ, ਤੁਹਾਡੇ ਨਾਲ ਗੱਲ ਨਹੀਂ ਕਰਦੀ ਆ ਕੇ।
ਹਾਂ, ਮੈਂ ਡਾਂਗਾ ਸੋਟੇ ਫੜੇ ਗਾੜੀ।
ਨਹੀਂ ਡਾਂਗਾ ਤੁਹਾਡੇ ਤਾਂ ਨਹੀਂ ਫੜੇ, ਪਰ ਉਹ ਡਰਦੀ ਵਿਚਾਰੀ ਗੱਲ ਹੀ ਨਹੀਂ ਕਰਦੀ ਆ ਕੇ, ਤਾਂ ਹੀ ਤਾਂ ਉਹਨੇ ਮੈਨੂੰ ਭੇਜਿਆ ਵਾ।
ਡਰਦੀ ਆ, ਡਰਦੀ ਦੁੱਧ ਪੀਂਦੀ ਆ ਨਾ ਉਹ।
ਦੁੱਧ ਤੇ ਨਹੀਂ ਪੀਂਦੀ ਪਰ ਡਰਦੀ ਤੇ ਹੈ ਹੀ ਹੈ ਨਾ, ਨਹੀਂ ਗੱਲ ਕਰਦੀ ਆ ਕੇ ਉਹ ਤੁਹਾਡੇ ਸਾਹਮਣੇ, ਤਾਂ ਹੀ ਉਹਨੇ ਮੈਨੂੰ ਭੇਜਿਆ ਵਾ ਵੀ ਚੱਲ ਤੁਸੀਂ ਗੱਲ ਕਰਕੇ ਤੇ ਪੁੱਛ ਕੇ ਆਓ।
ਹੂੰ। ਜਾਣਾ ਵਾ, ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆ ਜਾਣਾ ਵਾ, ਠੀਕ ਆ?
ਚੱਲ ਮੈਂ ਉਹਨੂੰ ਸਮਝਾ ਲੈਣਾ ਵਾ ਫਿਰ ਵੀ ਚੱਲ
ਫੇਰ ਮੈਂ ਜਾਵਾਂ, ਬਾਅਦ ਚ ਮੈਂ ਚੱਲ ਜਾਵਾਂਗੀ।
ਚੱਲ ਮੈਂ ਉਹਨੂੰ ਸਮਝਾ ਲੈਣਾ ਵਾ, ਕੋਈ ਨਹੀਂ ਫਿਰ ਵੀ ਚੱਲ ਸਵਾ ਦਿਹਾੜੀ ਹੋ ਆਉਂਦੇ ਆ।
ਤੇ ਇਹ ਨਾ ਹੋਵੇ ਵੀ ਉੱਥੇ ਜਾ ਕੇ ਤੇ ਫਿਰ ਮੁੜ ਕੇ ਹੁਣ ਤੁਸੀਂ ਪੈਣਾ ਮਲ ਕੇ ਪਾ ਕੇ ਤੇ ਬਹਿ ਜਾਓ ਉੱਥੇ, ਮੁੜ ਕੇ ਤੁਸੀਂ ਆਖੋ ਚੱਲ ਗੱਲ ਕੋਈ ਨੀ ਘਰ ਦੇ ਤੇ ਕੀ ਜ- ਲੋੜ ਵਾ ਜਾਣ ਦੀ।
ਨਹੀਂ ਨਹੀਂ ਕੋਈ ਨਹੀਂ, ਮੈਂ ਗੱਲ ਕਰ ਲੈਣਾ ਫਿਰ, ਸਮਝਾ ਦਿੰਦਾ ਉਹਨੂੰ।
ਆਹੋ।
ਸਵੇਰੇ ਸਵਖਤੇ ਚੱਲ ਜਾਂਗੇ, ਫਿਰ ਸ਼ਾਮਾਂ ਨੂੰ ਆ ਜਾਂਗੇ।
ਠੀਕ ਆ।
ਚੱਲ ਮੈਂ ਉਹਨੂੰ ਕਹਿ ਦਿੰਦਾ ਵਾ ਪਾ ਲੈਂਦੀ ਹੈ ਕੱਪੜੇ, ਕੋਈ ਨਹੀਂ। ਪਰ ਮੇਰੀ ਗੱਲ ਸੁਣ ਮਾਤਾ, ਜੇ ਭੇਜਣਾ ਸੀ ਤੇ ਸਾਨੂੰ ਪਹਿਲਾਂ ਹੀ ਕਹਿ ਦਿੰਦੀ ਆ, ਇੰਨਾ ਸਾਨੂੰ ਗੁੱਸੇ ਹੋਣ ਦੀ ਕੀ ਜ਼ਰੂਰਤ ਸੀ?
ਹਾਂਜੀ। ਮੈਂ ਗੁੱਸੇ ਤੋਂ ਕੋਈ ਵੀ ਨਹੀਂ ਹੋਈ।
ਤੇ ਹੋਰ ਦੱਸ,
ਮੈਂ ਤਾਂ ਕੋਈ ਕਿਹਾ ਹੀ ਨਹੀਂਗਾ।
ਜੇ ਭੇਜਣਾ ਹੁੰਦਾ ਬੰਦਾ ਉਦਾਂ ਹੀ ਕਹਦਾ ਵੀ ਜਾ ਕੇ ਇੱਕ ਵਾਰੀ ਹੋ ਆਓ।
ਮੈਂ ਨੀ ਕੋਈ ਵੀ ਕਿਹਾ, ਐਵੇਂ ਆਪਣੇ ਕੋਲੋਂ ਹੀ ਗੱਲਾਂ ਲਾਈ ਜਾਂਦਾ ਵਾ।
ਜਾ ਮਾਤਾ ਤੇਰਾ ਵੀ ਕੋਈ ਨਹੀਂ ਹਾਲ ਐਵੇਂ ਤੇਰਾ ਵੀ।
ਸੋਨੇ ਨੂੰ ਕਿਹੜਾ ਹੱਥ ਲੱਗਦਾ ਵਾ, ਲੱਖ ਤੋਂ ਉੱਤੇ ਪੈਸੇ ਲੱਗੇ ਵੇਖ ਲਓ ਚੂੜੀ ਤੇ। ਚੱਲ ਕੋਈ ਨੀ, ਉਹ ਤਾਂ ਧੀ ਭੈਣ ਨੂੰ ਦੇਣੀ ਆ। ਵੈਸੇ ਮੈਂ ਗੱਲ ਕਰਨ ਡਈ ਆ ਵੀ ਮਾੜੇ ਬੰਦੇ ਨੇ ਕੀ ਬਣਾ ਲੈਣਾ ਵਾ।
ਪਤਾ ਗੱਲ ਕੀ ਆ ਰਮਨ, ਤੈਨੂੰ ਪਤਾ ਹੈਗਾ ਵੀ ਜਿਉਂ ਦਾ ਵਿਆਹ ਕੀਤਾ ਉਹਨੂੰ ਵਿਚਾਰੀ ਨੂੰ ਦਿੱਤਾ ਕੀ ਆ? ਜੇ ਪੰਜ ਸੌ ਦਿੱਤਾ ਪੰਜ ਸੌ ਲੈ ਗਈ ਤੇ ਜੇ ਹਜ਼ਾਰ ਦਿੱਤਾ ਹਜ਼ਾਰ ਲੈ ਗਈ, ਉਹਨੇ ਕਦੀ ਗੱਲ ਹੀ ਨਹੀਂ ਕੀਤੀ।
ਚੱਲ ਕੋਈ ਗੱਲ ਨੀ, ਚਲੋ ਆਓ ਫਿਰ ਉਹ ਖਾ ਲਈਏ ਮੰਮੀ ਨੂੰ।
ਹੁਣ ਮੰਮੀ ਨੂੰ ਨਾ ਦੱਸੀ ਵੀ ਲੱਖ ਦਾ ਆਇਆ ਵਾ।
ਤੇ ਪਤਾ ਲੱਗਣਾ ਹੀ ਆ।
ਉਹ ਤੂੰ ਹਿਸਾਬ ਨਾਲ ਦੱਸਦੀ ਆਖੀ ਪੰਜਾਹ ਸੱਠ ਹਜ਼ਾਰ ਦੀ ਬਣ ਗਈ। ਚੱਲ ਠੀਕ ਤੂੰ ਅੱਗੇ ਹੈ ਨਹੀਂ ਆ।
ਚੱਲ ਆ ਜਾਓ ਫਿਰ। ਚੱਲ ਠੀਕ ਆ, ਕੋਈ ਨੀ।
ਹਾਂ ਚੱਲ ਚੱਲ ਆ ਜਾ ਹੁਣ। ਬੀਜੀ ਬਾਹਰ ਹੀ ਬੈਠੇ ਜੇ।
ਆਹੋ ਪੁੱਤ, ਇੱਥੇ ਫਿਰ ਮੈਂ ਬੈਠੀ ਤੁਸੀਂ ਗੱਲੇ ਤੇ ਮੈਂ ਚੱਲ ਮੈਂ ਇੱਥੇ ਬਹਿ ਰਹੀ।
ਤੇ ਚੱਲ ਤੁਸੀਂ ਏਸੀ ਲਾ ਲੈਂਦੇ ਤੇ ਅੰਦਰ ਬਹਿ ਜਾਂਦੇ। ਇੱਥੇ ਗਰਮੀ ਬੜੀ ਆ, ਇੱਕ ਸਰੀਰ ਨੀ ਗਾ ਠੀਕ ਤੇ ਤੁਸੀਂ ਬਾਹਰ ਬੈਠੇ ਜੇ।
ਕੋਈ ਗੱਲ ਨੀ,
ਪਾਣੀ ਪਾਣੀ ਪੀਤਾ ਲਿਆਵਾਂ?
ਹਾਂ ਪੀਤਾ ਵਾ, ਕੋਈ ਨਹੀਂ, ਤੁਸੀਂ ਪੀਣਾ ਪੀ ਲਓ। ਉਹ ਆਏ?
ਨਹੀਂ ਨਹੀਂ, ਹੋ ਆਏ ਆ।
ਅੱਛਾ।
ਬੀਜੀ ਆ ਬਣਾ ਕੇ ਲਿਆਂਦੀ ਤੁਹਾਡੇ ਪੁੱਤ ਨੇ। ਚੱਲ ਚਾਅ ਹੁੰਦਾ ਵਾ, ਤੇ ਆਂਦੇ ਸੀ ਰੱਖੜੀ ਤੇ ਆਉਣਾ ਵਾ ਭੈਣ ਨੇ ਤੇ ਉਹਨੂੰ ਪਾਵਾਂਗੇ।
ਸੋਹਣੀ,
ਤੁਸੀਂ ਵੇਖੋ ਚੰਗੀ ਆ।
ਵਧੀਆ ਵਧੀਆ, ਸੋਹਣੀ ਆ। ਬੜੀ ਸੋਹਣੀ, ਹੋਰ ਕਿੱਦਾਂ ਦੀ, ਏਦਾਂ ਹੀ ਆ ਸੋਹਣੀ। ਚੱਲ ਚੰਗਾ, ਮੈਂ ਤਾਂ ਆਖਿਆ ਧੀਏ ਤੁਹਾਡੀ ਮਰਜ਼ੀ ਆ, ਮੈਂ ਨੀ ਤੰਗ ਕਰਦੀ ਤੇ ਨਾ ਵਿਚਾਰੀ ਕੁੜੀ ਤੰਗ ਕਰਦੀ ਆ।
ਚੱਲ ਮੰਮੀ, ਉਹਨੇ ਵਿਚਾਰੀ ਨੇ ਅੱਜ ਤੱਕ ਤੰਗੀ ਦਿੱਤੀ ਨੀ ਗੀ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਆਹ ਚੀਜ਼ ਚਾਹੀਦੀ ਆ।
ਹਾਂ ਹਾਂ
ਜੇ ਧੀ ਭੈਣ ਨਾ ਨਾ ਮੰਗੇ ਨਾ ਤੇ ਆਪ ਨੂੰ ਹੀ ਚਾਹੀਦਾ ਵਾ ਵੀ ਥੋੜਾ ਬਹੁਤਾ ਤੇ ਚੱਲ ਦਵੇ ਬੰਦਾ।
ਆ ਫਿਰ ਆਪੇ ਜੀ ਕਰਦਾ ਚੀਜ਼ ਦੇਣ ਨੂੰ, ਇਹ ਗੱਲ ਤਾਂ ਹੈਗੀ ਆ।
ਹਾਂ, ਤੇ ਇਹ ਆ ਵੀ ਚੱਲ ਕੋਈ ਨੀ, ਭਲਕੇ ਮਹਾਰਾਜ ਸੁੱਖ ਰੱਖੇ, ਕੋਈ ਜੀ ਦਊਗਾ ਮਹਾਰਾਜ ਤੇ ਫੇਰ ਪਾਵਾਂਗੇ।
ਹਾਂ, ਚਲੋ ਇਸੇ ਤਰ੍ਹਾਂ ਹੀ ਹੁੰਦਾ ਧੀਏ, ਦਿਨਾਂ ਬਾਰਾਂ ਤੇ ਹੀ ਰੋਜ਼ ਥੋੜਾ।
ਦਿਨਾਂ ਵਾਰਾਂ ਤੇ ਹੀ ਆ। ਉਹਦਾ ਤੁਹਾਨੂੰ ਪਸੰਦ ਵਾ ਨਾ?
ਨਹੀਂ ਠੀਕ ਵਾ, ਸੋਹਣਾ ਡਿਜ਼ਾਈਨ ਵੀ ਵਧੀਆ ਵਾ, ਚੰਗੀ ਆ, ਸੋਹਣੀ।
ਆਹੋ, ਤੇ ਚੱਲ ਵੇਖ ਲਿਓ, ਨਾਲ ਥੋੜੇ ਬਹੁਤੇ ਪੈਸੇ ਦੇ ਦਿਓ।
ਬੀਜੀ, ਦਿਲ ਤੇ ਮੇਰਾ ਹੀ ਬੜਾ ਕਰਦਾ ਵਾ ਵੀ ਪਿਓ ਸਾਡਾ ਸਿਰ ਤੇ ਹੈ ਨਹੀਂ, ਕਦੀ ਇਹਨੂੰ ਕੋਈ ਚੀਜ਼ ਲੈਦਾ, ਕਦੀ ਕੁਝ ਲੈਦਾ, ਪਰ ਹੁਣ ਘਰਾਂ ਦੇ ਖਰਚੇ ਬੜੇ ਆ।
ਹਾਂ
ਇੱਕ ਸਾਡੀ ਭੈਣ ਚੰਗੀ ਆ ਵਿਚਾਰੀ ਨੇ ਕਦੀ ਮੂੰਹ ਪਾੜ ਕੇ ਨਹੀਂ ਕਿਹਾ ਵੀ ਮੈਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ ਆ। ਆਹ ਤੇ ਚਲੋ ਹੁਣ ਮੈਂ ਸੋਚਿਆ ਵੀ ਪੈਸੇ ਚਾਰ ਹੈਗੇ ਆ ਤੇ ਚੱਲ ਇਹਨੂੰ ਬਣਾ ਦਿੰਦੇ ਆ ਚੂੜੀ ਵਿਚਾਰੀ ਨੂੰ।
ਹੂੰ।
ਹੈਂ।
ਚੱਲ ਪੁੱਤ, ਜੇ ਪਿਓ ਨਹੀਂ ਸਿਰ ਤੇ ਤੇ ਤੂੰ ਕਿਹੜਾ ਪਿਓਾਂ ਨਾਲੋਂ ਘੱਟ ਕਰਨ ਡਿਆ ਵਾ, ਤੂੰ ਬਥੇਰਾ ਉਹਦਾ ਫਿਕਰ ਕਰਨਾ ਵਾ ਵੀ ਮੰਮੀ ਆਹ ਦੇ ਦਈਏ, ਆਹ ਦੇ ਦਈਏ ਭੈਣ ਨੂੰ, ਹੈਂ, ਤੇ ਇੰਨਾ ਥੋੜਾ ਵਾ। ਉਹ ਵੀ ਵਿਚਾਰੀ ਨੇ ਕਦੀ ਨਹੀਂ ਵੇਲਾ ਤੰਗੀ ਦਿੱਤੀ ਤੇ ਨਾ ਕਦੀ ਤੁਹਾਂ ਹੀ ਮੱਥੇ ਵੱਟ ਪਾਇਆ। ਮੈਨੂੰ ਇੰਨਾ ਹੀ ਬੜੀ ਠੰਡ ਆ ਮੇਰੇ ਦਿਲ ਨੂੰ ਵੀ ਚਲੋ ਤੁਸੀਂ ਬੜਾ ਸੋਹਣਾ ਉਹਦੇ ਨਾਲ ਵਰਤਦੇ ਹੋ, ਕੋਈ ਫਿਕਰ ਨਹੀਂ, ਕੁਛ ਨਹੀਂ, ਮੈਨੂੰ ਕੋਈ ਫਿਕਰ ਨਹੀਂ, ਵੀ ਜੋ ਮਰਜ਼ੀ ਤੁਸੀਂ ਦਓ।
ਉਹ ਅਸੀਂ ਤੇ ਬੀਜੀ ਘਰ ਆਉਣ ਤੇ ਅਸੀਂ ਤੇ ਹੱਥਾਂ ਤੇ ਚੁੱਕ ਲੈਂਦੇ ਆ ਭੈਣ ਨੂੰ।
ਚੁੱਕਦੇ ਚੁੱਕਦੇ ਪੁੱਤ, ਮੈਨੂੰ ਪਤਾ ਵਾ ਬੜਾ ਚਾਅ ਕਰਦੇ ਜੇ ਤੁਸੀਂ ਆਉਂਦੀ ਦਾ, ਆ ਜਾਂਦੇ ਵੀ ਜੇ ਮਿਲਣ ਆਈ ਦਾ ਵੀ ਚਾਅ ਕਰਦੇ ਜੇ, ਇਹੋ ਹੀ ਹੁੰਦਾ ਵਾ ਭੈਣ ਭਰਾ ਦਾ, ਹੋਰ ਇਹਦੋਂ ਪਰੇ ਕੀ ਹੋਣਾ ਵਾ।
ਹਾਂ।
ਦਿੰਦੇ ਵੀ ਉਹ ਜਿੰਨੇ ਜੋਗੇ ਹੈਗੇ ਕੁਛ ਨਾ ਕੁਛ ਦਿੰਦੇ ਹੀ ਰਹਿੰਦੇ ਹੋ।
ਓਏ ਆਹੋ, ਇਹ ਤਾਂ ਹੈ ਹੀ ਆ ਤੁਹਾਡੀ ਗੱਲ ਠੀਕ।
ਆਹੋ
ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ ਥੋੜੀ ਜਿਹੀ?
ਬਣਾ ਲਾ, ਥੱਕੇ ਆਏ ਆ ਸ਼ਹਿਰੋਂ।
ਚੱਲ ਠੀਕ ਆ।
ਚਲੋ ਕੀ ਕਰਨਾ ਫਿਰ ਹੁਣ, ਇਸੇ ਤਰ੍ਹਾਂ ਹੀ ਕੰਮ ਭੁਗਤਦੇ ਰਹਿੰਦੇ ਨੇ। ਕੋਈ ਨੀ ਪੁੱਤ, ਮਹਾਰਾਜ ਬਹੁਤਾ ਦਏ, ਬਹੁਤਾ ਦਏ ਤੇ ਬਹੁਤਾ ਦਈਏ ਧੀਆਂ ਨੂੰ, ਧੀਆਂ ਦੇ ਦਿੱਤਿਆਂ ਨੀ ਘਾਟਾ ਪੈਂਦਾ, ਮਹਾਰਾਜ ਬਹੁਤਾ ਦਿੰਦਾ ਵਾ।
ਓਏ ਆਹੋ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਹ ਤੇ ਐਵੇਂ ਵਹਿਮ ਹੁੰਦੇ ਨੇ ਵੀ ਆਹ ਦੇਤਾ ਤੇ ਉਹ ਦੇਤਾ ਤੇ ਖਰੇ ਸਾਡੇ ਘਰ ਘਾਟਾ ਘਾਟਾ ਪੈ ਜਾਣਾ, ਨਹੀਂ, ਬੜਾ ਕੁਛ ਰੱਬ ਦਿੰਦਾ। ਹਾਂ
ਚਲੋ ਬੀਜੀ ਬੈਠੋ ਤੁਸੀਂ ਤੇ ਮੈਂ ਨਾ ਮਾੜੇ ਜੇ ਮੱਝ ਬੰਨ੍ਹਵਾਂ ਉੱਤੇ ਪੱਠਿਆਂ ਤੇ, ਹੈਂ, ਨਾਲੇ ਫਿਰ ਚਾਹ ਪੀਨੇ ਬਹਿ ਕੇ।
ਹਾਂ, ਜੋ ਘਰ ਲਾ ਪਾਲਾ ਪੱਠੇ, ਪਾਲਾ ਪੱਠੇ ਪੁੱਠੇ ਪੁੱਤ, ਚੱਲ ਕੋਈ ਨੀ, ਕੰਮ ਕਰ ਆਏ ਤੁਸੀਂ ਜਿਹੜਾ ਕਰਨਾ ਸੀ, ਚੱਲ ਹੁਣ ਆਪਣੇ ਘਰ ਦਾ ਕੰਮ ਕਰੋ। ਸ਼ੁਕਰ ਆ ਚਲੋ ਮੇਰੇ ਜਾਨ ਨੂੰ ਵੀ ਠੰਡ ਵਾ, ਜੇ ਉਹਨੂੰ ਚੰਗਿਆਂ ਸਮਝਦੇ ਨੇ ਭਰਾ ਭਰਜਾਈ ਤੇ ਮੇਰੇ ਦਿਲ ਨੂੰ ਵੀ ਠੰਡ ਪੈਂਦੀ ਆ, ਤੇ ਚਲੋ ਰੱਬ ਇਹਨਾਂ ਨੂੰ ਵੀ ਬਹੁਤਾ ਦੇ, ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਹਾਏ ਹਾਏ, ਇਹ ਹਲੇ ਵੀ ਇੱਥੇ ਤੁਰੀ ਫਿਰਨ ਡਈ ਆ। ਕੱਲ੍ਹ ਨੂੰ ਤੇ ਰੱਖੜੀ ਆ। ਇੱਕ ਤਾਂ ਮੈਨੂੰ ਉਦਣ ਦਾ ਚਾਚੀ ਨੇ ਵੱਧ ਘੱਟ ਗੱਲਾਂ ਬੜੀਆਂ ਕੀਤੀਆਂ, ਘਰੋਂ ਭਜਾਇਆ ਨਹੀਂ ਤੇ ਮੈਂ ਤੇ ਇਹਨੂੰ ਕੋਈ ਸਕੀਮ ਲਾ ਕੇ ਤੀਲੀ ਦੇ ਦੇਣੀ ਸੀ। ਕਿਤੇ ਮੈਨੂੰ ਬਾਹਰ ਟੱਕਰੇ ਨਾ ਤੇ ਮੈਂ ਇਹਨੂੰ ਕੋਈ ਨਾ ਕੋਈ ਗੱਲ ਇਹੋ ਜਿਹੀ ਸਲਾਹ ਦੇ ਕੇ ਤੇ ਮੈਂ ਫੇਰ ਕੋਈ ਨਾ ਕੋਈ ਤੀਲੀ ਲਾ ਦੇਵਾਂ ਇਹਨਾਂ ਦੇ ਘਰ। ਪਰ ਮਿਲਣੀ ਨਹੀਂ ਨਾ ਬਾਹਰ, ਨਾ ਮੈਂ ਜਾ ਹੀ ਸਕਦੀ ਉੱਧਰ। ਬਾਹਰ ਵੇਖੂੰਗੀ ਜਿਹਦੇ ਕਿਤੇ ਮੈਨੂੰ ਮਿਲੀ ਸ਼ਾਮਾਂ ਤੱਕ ਤੇ।